ਚਲੋ ਠੀਕ ਆ, ਤੁਸੀਂ ਪਬਲਿਕ ਰਿਪਰੈਜ਼ੈਂਟੇਟਿਵ ਹੈ, ਇੱਕ ਤੁਸੀਂ ਮੋਹਤਬਾਰ ਬੰਦੇ ਆ, ਤੁਸੀਂ ਇਹਨਾਂ ਤੋਂ ਇਹ ਪੁੱਛੋ ਵੀ ਤੁਸੀਂ ਆ ਜਿਹੜੀ ਆਹ ਪੌੜੀਆਂ ਬਣਾਈਆਂ,
ਕਰਿਆ ਕਰਦੇ ਆ ਕੇ ਸਾਨੂੰ ਟਾਰਗੇਟ ਕਰ ਰਿਹਾ ਜੀ।
ਨੇ ਪੌੜੀਆਂ ਇੱਥੇ ਸਾਰੇ ਅ, ਮਤਲਬ ਤੁਹਾਨੂੰ ਇਹੀ ਬੰਦੇ ਨਜ਼ਰ ਆਉਂਦੇ?
ਇਹ ਜਗ੍ਹਾ ਹੈਗੀ ਇਹਨਾਂ ਦੀ। ਤੁਸੀਂ ਸਾਰੇ ਤੁਸੀਂ ਸਾਰੇ ਗਲਤ ਦਾ ਸਾਥ ਦੇ ਰਹੇ ਹੋ।
ਨਹੀਂ, ਬਿਲਕੁਲ ਅਸੀਂ ਦੇਵਾਂਗੇ, ਆਪਣੇ ਬੰਦਿਆਂ ਦਾ ਸਾਥ ਦੇਵਾਂਗੇ।
ਦੱਸੋ ਜੀ ਤੁਸੀਂ
ਕਮਾਲ ਹੈ।
ਹੈਲੋ। ਗਲਤ ਕਰਨਗੇ ਉਹਨਾਂ ਦਾ ਸਾਥ ਦਿਓਗੇ ਜੀ?
ਇੱਥੇ ਨਜਾਇਜ਼ ਲੋਕਾਂ ਨੇ ਮਕਾਨ 'ਚ ਉੱਥੇ ਨਸ਼ੇ ਵਿਕ ਰਹੇ ਹੈ ਤੁਹਾਡੇ ਪੀਬੀਐਮਬੀ ਦੇ ਕੁਆਟਰਾਂ 'ਚ, ਤਾਂ ਉੱਥੇ ਅਵੈਧ ਧੰਦੇ ਹੋ ਰਹੇ ਹੈ ਪੀਬੀਐਮਬੀ ਦੇ ਕੁਆਟਰਾਂ 'ਚ।
ਜਿਹੜੇ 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 ਗਲਤ ਕਰਨਗੇ
ਉੱਥੇ ਪ- ਜਿਹੜੇ ਬੇ- ਖਾਲੀ ਪਏ ਕੁਆਟਰਾਂ ਨੂੰ ਰੈਨੋਵੇਟ ਕਰਕੇ ਕਰੋੜਾਂ ਰੁਪਏ ਬਣਾਏ ਗਏ।
ਕਰ ਰਹੇ। ਮੈਨ ਹੈਂਡਲਿੰਗ ਹੋ ਰਹੀ ਹੈ ਮੇਰੇ ਨਾਲ, ਮੈਨ ਹੈਂਡਲਿੰਗ ਹੋ ਰਹੀ ਹੈ ਮੇਰੇ ਨਾਲ।
ਮੈਂ ਨਹੀਂ ਤੂੰ ਕੰਦੇ ਤੂੰ ਦਲਾਲੀਆਂ ਪਾਈਆਂ ਸਾਡੇ ਤੇ, ਦਲਾਲੀਆਂ ਪਾਈਆਂ ਤੂੰ ਸਾਡੇ ਤੇ।
ਇਹ ਬਿਨਾਂ ਸਕੂਲ ਤੋਂ ਗੱਲ ਨਹੀਂ ਕਰਨੀ।
ਇੱਕ ਮਿੰਟ, ਤੁਸੀਂ ਨਾਮ ਦੱਸਿਆ, ਤੁਸੀਂ ਨਾਮ ਦੱਸੋ, ਤੁਸੀਂ ਨਾਮ ਦੱਸੋ ਭਾਜੀ।
ਹੈਲੋ, ਬਿਨਾਂ ਸਕੂਲ ਤੋਂ ਗੱਲ ਨਹੀਂ ਕਰਨੀ। ਯਾਰ, ਮੈਂ ਤੁਹਾਨੂੰ ਨਾਮ ਦੱਸਣ ਵਾਸਤੇ ਹੈ ਹੀ ਨਹੀਂਗਾ।
ਫਿਰ ਤੁਸੀਂ ਸਾਨੂੰ ਢਾਣ ਵਾਸਤੇ ਕਿੱਦਾਂ ਆਏ ਜੀ?
You are public man, who is you?
ਮੇਰੀ Designation ਤੁਹਾਨੂੰ ਪਤਾ, ਨਾਮ ਮਿਲ ਜੂਗਾ। ਮੈਂ ਕੋਈ ਚੋਰ ਨਹੀਂ ਹੈਗਾ, ਮੈਂ ਕੋਈ नोटिस दिए हैं, नोटिस के बाद भी इन्होंने बंद नहीं करवाई। तो एस डी ओ साहब ने बोला कि इसको बंद करवाओ।
ਨਹੀਂ, ਫਿਰ ਐਦਾਂ ਥੋੜਾ ਹੋ ਗਿਆ। ਠੀਕ ਹੈ ਨਾ ਦੱਸ ਪਹਿਲਾਂ ਤੁਹਾਨੂੰ ਮੰਤਰੀ ਤੋਂ ਵੀ ਉੱਪਰ ਹੋ ਗਿਆ।
ਠੀਕ ਹੈ
ਬੀਬੀਐਮਬੀ ਦਾ ਮੁਲਾਜ਼ਮ ਹੈ ਨਾ।
ਉਹ ਮੈਨੂੰ ਆ ਸਹੀ ਕੰਮ ਕਰਨ ਦੇ।
ਨਹੀਂ, ਸਹੀ ਕੰਮ ਕਿਆ ਮਤਲਬ ਹੈ? ਧੱਕਾ ਕਿਉਂ? ਤੁਸੀਂ ਗੱਲ ਮੈਂ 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 ਡਾਕਟਰ ਪਰਮਿੰਦਰ ਸ਼ਰਮਾ ਹੈ, ਮੇਰਾ ਨਾਮ ਡਾਕਟਰ ਪਰਮਿੰਦਰ ਸ਼ਰਮਾ ਹੈ ਤੇ ਮੈਂ ਆਪਣਾ ਨਾਮ ਦੱਸਣ ਚ ਕਿਉਂ ਘਬਰਾਉਂਗਾ?
ਮੈਂ ਮੰਨ ਗਿਆ ਜੀ, ਮੈਂ ਮੰਨ ਗਿਆ ਜੀ।
ਇਹ ਕੇਸ਼ਵ ਕੁਮਾਰ ਏਐਸਆਈ ਹੈ, ਇਹਨਾਂ ਨੂੰ ਕੋਈ ਨਾਮ ਲਿਖਿਆ ਇੱਥੇ ਇਸ ਹੀ is government servant.
ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਇਹ ਦੇਖੋ ਜੀ, ਇਹ ਮੇਰਾ ਹੱਕ ਹੈ, ਇਹ ਮੇਰਾ ਹੱਕ ਹੈ, ਇਹ ਮੇਰਾ ਹੱਕ ਹੈ।
ਕਿਆ ਪਤਾ ਵੀ ਤੁਸੀਂ ਕੌਣ ਹੋ? ਤੁਸੀਂ ਕੌਣ ਹੋ? ਤੁਹਾਡਾ ਆਇਡੈਂਟੀਫਿਕੇਸ਼ਨ, ਤੁਸੀਂ ਪਬਲਿਕ ਗਵਰਨਮੈਂਟ ਸਰਵੈਂਟ ਹੋ, ਤੁਸੀਂ ਲੋਕਾਂ ਦੇ ਸੇਵਕ ਹੋ।
ਮੇਰੇ ਕੋਲ ਹੈਗਾ ਮੇਰੇ ਕੋਲ ਹੈਗਾ।
ਤੁਹਾਡਾ ਨਾਮ ਦੱਸਣਾ ਤੁਹਾਡਾ ਫਰਜ਼ ਹੈ।
ਇਹ ਭਾਜੀ ਸੇਫ
ਫਿਰ ਨਾਮ ਦੱਸਣਾ ਨਾ ਪਬਲਿਕ ਨੂੰ।
ਇਹਨਾਂ ਨੂੰ ਸਭ ਪਤਾ ਜੀ, ਇਹਨਾਂ ਨੂੰ ਸਭ ਪਤਾ ਆ। ਹੁਣ ਇੰਨੀ ਦੇਰ ਤੱਕ ਕੁਝ ਨਹੀਂ ਬੋਲਿਆ ਤਾਂ।
ਹਾਂ, ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ।
ਕਰਾਂਗੇ ਜੀ। ਖੱਟਰ ਜੀ ਨੇ ਖੱਟਰ ਖੱਟਰ ਜੀ ਆ ਰਹੇ ਨੇ, ਲੋਕ ਸਭਾ ਲੋਕ ਸਭਾ ਇੱਕ ਮਿੰਟ, ਲੋਕ ਸਭਾ ਸੈਸ਼ਨ ਲਾਗੂ ਹੋ ਗਿਆ, ਮੰਗਲ ਆਣਗੇ, ਸਾਰਾ ਜਵਾਬ ਫਿਰ ਮੈਂ ਕਰੂੰਗਾ।
ਕਾਨੂੰਨ ਤੋਂ ਬੋਲੋ, ਕਾਨੂੰਨ ਤੋਂ ਬੋਲੋ।
ਮੈਂ ਠੀਕ ਹੈ। ਕੰਮ ਆਪਣਾ ਮੈਂ ਰੀਜ਼ਨ ਬਿਹਾਈਂਡ ਦੱਸੋ ਨਾ, ਕਾਰਨ ਕੀ ਹੈ?
ਯਾਰ ਅਸੀਂ ਤੇ ਸਾਨੂੰ ਬਣਾਤਾ ਉਹ
ਵੱਡੀ ਗੱਲ
ਉੱਪਰ ਹੀ ਬਣਾਇਆ।
ਹੁਣ ਵੀ ਸਾਡੇ ਕੋਲ ਪ੍ਰੂਫ ਹੈ।
ਤੁਹਾਡੇ ਕੋਲ ਤੁਹਾਡੇ ਕੋਲ ਤੁਹਾਡੇ ਕੋਲ ਓਨਰਸ਼ਿਪ ਹੈ ਇਹਦੀ?
ਮਾਈ ਰਿਜ਼ੈਂਟਮੈਂਟ ਇਜ਼, ਗੱਲ ਇਹ ਹੈ ਵੀ
ਬਿਲਕੁਲ, ਉਹ ਕੋਲ ਮੇਰੇ
ਹਾਂਜੀ, ਹੈਗੀ।
ਮਾਈ
ਕੋਲ ਹੈ ਜੀ, ਮੇਰੀ ਓਨਰਸ਼ਿਪ ਤਾਂ ਹੀ ਹੈ।
ਆ ਰੈਂਟ ਦੀ ਓਨਰਸ਼ਿਪ ਹੈ ਤੁਹਾਡੇ ਕੋਲ?
ਮਾਈ
ਤੁਹਾਨੂੰ ਤੁਹਾਨੂੰ ਐਂ ਦੱਸੋ, ਤੁਹਾਨੂੰ ਐਦਾਂ ਦਾ ਪਲਾਟ ਕਿਹਨੇ ਦੇਤਾ?
ਆ ਬਾਕੀ ਦੇ ਨੇ, ਬਾਕੀ ਦੇ ਲਿਖੋ
ਰੈਕਟੈਂਗਲ ਪਲਾਟ ਹੁੰਦਾ, ਤੁਹਾਨੂੰ ਵਿੱਚ ਪੌੜੀਆਂ ਦੀ ਥਾਂ ਵੀ ਦੇਤੀ ਕਿਸੇ ਨੇ?
ਚਲੋ ਤੁਸੀਂ ਤੁਸੀਂ ਬੀਬੀਐਮਬੀ ਦੇ ਮਾਲਿਕ ਹੋ।
ਏਦਾਂ ਬੋਰਡ ਲੱਗਿਆ, ਪਬਲਿਕ 'ਚ ਨਹੀਂ ਆਉਂਦਾ, ਇਹ ਰੋਡ ਤੇ ਨਹੀਂ ਆਉਂਦਾ।
ਉਹ ਉਧਰੋਂ ਜਿਹਨੇ ਦੋ ਵਾਰੀ ਐਕਸੀਡੈਂਟ ਵੀ ਹੋਏ।
ਕੱਪੜੇ ਤੁਸੀਂ। ਅੱਛਾ।
ਕੱਲ ਦਾ ਸੁਣ ਲਈ ਬਹੁਤ। ਨੰਗਲਵਾਸੀ ਦੇ ਇਲਾਵਾ ਨਹੀਂ, ਕੰਗ ਸਾਹਿਬ ਦੀ ਤਾਂ ਮੈਂ ਬਹੁਤ ਤਾਰੀਫ ਸੁਣ ਲਈ। ਤੁਸੀਂ ਸਟੇਟਸ ਵਾਈਜ਼ ਵੀ ਪੈਸੇ ਲੈਂਦੇ ਆ?
देखो, ये बात
ਸਟੇਟਸ ਵਾਈਜ਼ ਪੈਸੇ ਮੰਗਦੇ ਤੁਸੀਂ? ਨਹੀਂ ਨਹੀਂ, ਬਾतें क्या है जी, बातें अभी ਪਬਲਿਕ
ਗਲਤ ਕੰਮ ਰੋਕਣ ਦੀ ਦਿੱਤੀ ਆ ਮੈਨੂੰ ਤਨਖਾਹ।
ਮੈਂ ਤੁਹਾਨੂੰ ਐਫੀਡੇਵਿਟ ਤੁਸੀਂ ਇਹਨਾਂ ਤੋਂ ਪੈਸੇ ਮੰਗਦੇ ਹੋ?
ਗਲਤ ਕੰਮ ਰੋਕਣ ਆਇਆ ਤਾਂ ਪ੍ਰੋਬਲਮ ਹੋਈ। ਦੱਸੋ ਕਿਤੋਂ ਮੰਗੇ?
ਲੈ ਕੇ ਬੰਦੇ ਖੜੇ ਆ।
ਕਿਤੋਂ?
ਇਹਨਾਂ ਦੇ ਤੋਂ ਮੰਗੇ?
ਕਾਦੇ?
ਕਾਹਦੇ ਮੇਰੇ ਮੇਰੇ ਸਟੇਟਸ ਮੁਤਾਬਕ ਪੈਸੇ ਦੱਸੋ।
ਕਾਦੇ ਮੰਗੇ?
ਕਾਹਦੇ ਮੰਗੇ?
ਐਫੀਡੇਵਿਟ, ਐਫੀਡੇਵਿਟ ਦੇ ਯਾਰ।
ਅਸੀਂ ਦਵਾਂਗੇ ਨਹੀਂ ਮੁੜ ਕੇ।
ਐਫੀਡੇਵਿਟ।
ਕੰਮ ਕਰਾਉਣ ਦੇ।
ਕੀ ਕਦੋਂ ਮੰਗੇ?
ਤੋਂ ਮੰਗੇ? ਇੱਕ ਮਿੰਟ।
ਪੈਸੇ ਮੰਗੇ, ਪੈਸੇ ਮੰਗੇ ਤਾਂ ਕਰਕੇ ਕੀ ਤੋਂ ਕਿਹਨਾਂ ਮੰਗੇ?
ਅਸੀਂ ਬਿਲਕੁਲ ਨਹੀਂ ਇੱਥੇ ਰਹਿਣ ਦਾਂਗੇ। ਉਹ ਨੂੰ ਕਿਤੇ ਡਿਪਾਰਟਮੈਂਟ ਨਾਲ ਗੱਲ ਕਰਨੀ ਕੋਈ ਨਹੀਂ, ਮੈਂ ਆਪਣਾ ਇਹਦੇ ਚੁਤਰਾਂ ਚ ਕੱਢ ਚੁਤਰਾਂ ਚ ਕੱਢ ਦੂੰਗਾ। ਪੈਸੇ ਮੰਗਦਾ, ਪੈਸੇ ਮੰਗਦਾ।
ਤੁਸੀਂ ਕਹਿੰਦੇ ਪੈਸੇ ਨਹੀਂ ਮੰਗੇ। ਬਿਲਕੁਲ। ਤੁਸੀਂ ਕਰੋੜਾਂ ਰੁਪਏ ਦੀ ਉੱਥੇ ਮਾਈਨਿੰਗ ਕਰਾਈ ਜਦ ਤੁਸੀਂ ਕਿੱਥੇ ਸੁੱਤੇ ਵੇ ਤੇ?
ਕਿੱਥੇ?
ਉੱਥੇ ਤੁਸੀਂ ਧੂਣੇ ਤੇ ਕਰਾਈ, ਰਾਤੋਂ ਰਾਤ ਮਾਈਨਿੰਗ ਚੱਲੀ ਤੁਹਾਡੀ।
ਕਿੱਥੇ?
ਕਿੱਥੇ ਸੁੱਤੇ ਵੇ?
ਕਿੱਥੇ? ਇੱਕ ਮਿੰਟ, ਕਿੱਥੇ? ਬੰਦ ਨਹਿਰ ਦੇ ਕੋਲ। ਕਿਹੜੀ ਨਹਿਰ ਦੇ ਕੋਲ? ਕੀ ਕਿਹਦੇ ਰਾਜ ਕਦੋਂ ਦੀ?
ਰਾਜ ਹੁਣ ਇਹ ਲਗਾ ਹੁਣ ਸਾਨੂੰ ਆਪਣਾ ਤੇਰਾ ਆਈਡੀਆ ਕਿਹੜਾ ਉਹਦਾ ਕਿਹੜਾ ਗਾ?
ਚਲੋ ਇਹ
ਕਰਨਾ ਸਾਰੇ ਸਾਰੇ ਤੁਹਾਡੀਆਂ ਹਦਾਇਤਾਂ ਦੇ ਅਨੁਸਾਰ ਜਿੱਦਾਂ ਤੁਸੀਂ ਕਹਿ ਦੇਣਾ ਉੱਦਾਂ।
ਕਹਾਣੀ ਹੋਣ ਦੇਣਾ।
ਆਪਾਂ ये है देख, क्लियर हूँ यहाँ पे सबके सामने भाई, पुराना जिनसे भी मेरी बात है, पुराना छेड़ते नहीं है, नया कोई ऐड ना।
ਸਰ, ਰਿਪੇਅਰ ਹੋਇਆ, ਇਹ ਰਿਪੇਅਰ ਹੋਇਆ, ਪਹਿਲੇ ਪੁਰਾਣਾ ਸੀ।
ਦੋ ਮੰਜ਼ਿਲਾਂ ਪੁਰਾਣੀ ਪਈਆਂ ਹੋਈਆਂ, ਆਂਢੀ ਗੁਆਂਢੀ ਗਵਾ ਸਾਰੇ।
एक लाइन में कह दिया, हम किसी का तोड़न नहीं आए, हम पुरानी चीज को छेड़ते हैं, पर नए में देखो, इनकी ड्यूटी है, मेरी भी।
सर, एक सर, आप ये देखिए, एक मिनट, एक मिनट सर, ये बिल्डिंग बनी है, ये दोनों साइड की पुरानी बिल्डिंग है, उसका एरिया देख लो और इनका एरिया देख लो, आपके सामने है, आप बता दीजिए।
ਸਰ, ਆ ਪੌੜੀ ਔਰ ਇਹਨੂੰ ਤਿੰਨ ਨੋਟਿਸ ਦਿੱਤੇ ਗਏ ਆ ਜੀ।
ਨੋਟਿਸ ਤੁਸੀਂ ਦਸ ਦਸ ਉੱਥੇ ਵੀ ਦਿੱਤੇ, ਉੱਥੇ ਤਾਂ ਗਏ ਨਹੀਂ ਤੁਸੀਂ।
ਜਿੱਥੇ ਓ ਯਾਰ, ਮੇਰੇ ਕੋਲ ਮੇਰੇ ਕੋਲ ਨੰਗਲ ਡੈਮ ਹੈ, ਮੇਰੇ ਜਿਹੜੀ ਜੁਰਿਸਡਿਕਸ਼ਨ ਦੀ ਗੱਲ ਹੈ, ਮੇਰੇ ਨਾਲ ਹੋਰ ਕਰੋ।
ਅੱਡਾ ਮਾਰ ਕੇ ਕਿਉਂ ਨਹੀਂ ਗਏ? ਉਹ ਭਾਜੀ, ਤੁਹਾਡੇ ਕੋਲ ਹੀ ਹੈ।
ਅਸੀਂ ਪੋਲੀਟੀਕਲ ਗੱਲਾਂ ਕਰਨ ਦਾ ਮੇਰੇ ਨਾਲ ਕੋਈ ਮਤਲਬ ਨਹੀਂ। ਮੈਂ ਲੀਡਰ ਨਹੀਂ ਹੈਗਾ, ਮੈਂ ਵੋਟਾਂ ਨਹੀਂ ਲੈਣੀਆਂ, ਨਾ ਮੈਂ ਪਵਾਉਣੀਆਂ, ਨਾ ਮੈਂ ਤੜਵਾਉਣੀਆਂ।
ਸਾਹਿਬ ਕਹਿ ਰਹੇ
इन्होंने मेरे को ही कहा, मैं तड़वान नहीं आएंगे, पर नया हमारे पे बर्दाश्त।
ਸਰ, ਤਿੰਨ ਤਿੰਨ ਗੱਲਾਂ
ਕੁਝ ਨਹੀਂ ਹੈ।
ਅਸੀਂ ਨਇਆ ਕੁਝ ਨਹੀਂ ਕਰਾਂਗੇ।
ਇਹ ਨਵੀਆਂ ਪੌੜੀਆਂ ਹੈ ਜੀ, ਦੇਖੋ ਸਿੱਧੀ ਗੱਲ ਹੈ।
ਅਸੀਂ ਨਇਆ ਕੁਝ ਨਹੀਂ ਕਰਾਂਗੇ ਸਰ।
ਨਵੀਆਂ ਪੌੜੀਆਂ ਬਣੀਆਂ।
ਪੌੜੀਆਂ ਰਿਪੇਅਰ ਕੀਤੀਆਂ, ਰਿਪੇਅਰ ਹੈ, ਰਿਪੇਅਰ।
ਤਿੰਨ ਨੋਟਿਸ। ਤੂੰ ਆਪਣਾ
ਮਾਰਬਲ ਹੈ ਜੀ, ਮਾਰਬਲ।
ਕਰਨਾ ਹੈ।
ਛੇਤੀ ਕਰ। ਦੇਖੋ ਜੀ, ਗੱਲ ਸਿੱਧੀ, ਗਲਤ ਕੰਮ ਨੂੰ ਕਦੇ ਨਹੀਂ ਬਰਦਾਸ਼ਤ ਕਰੂੰਗਾ।
ਐਫੀਡੇਵਿਟ ਵੀ
ਜੇ ਤੁਹਾਨੂੰ ਇਹ ਲੱਗਦਾ ਇਹਨਾਂ ਗੱਲਾਂ ਦੇ ਜ਼ੋਰ ਦੇ ਨਾਲ ਤੁਸੀਂ ਗ- ਅਹ ਨਜਾਇਜ਼ ਕਬਜ਼ੇ ਕਰਾਉਂਗੇ, ਤੁਸੀਂ ਨਜਾਇਜ਼ ਕਬਜ਼ੇ ਕਰਾਉਂਗੇ, ਜੇ ਤੁਸੀਂ ਇਹਨਾਂ ਗੱਲਾਂ ਦੇ ਜ਼ੋਰ ਹੋਇਆ।
ਕਿੰਨੀ ਕਿੰਨੀਆਂ ਬਿਲਡਿੰਗਾਂ ਬਣੀਆਂ?
ਬਿਲਕੁਲ।
ਸਰ, ਆਰਟੀਆਈ
ਕਪੂਰੀ ਦੇ ਪੈਟਰੋਲ ਪੰਪ ਪਰ ਐਡੀ ਲੰਬੀ ਉਹ, ਅ, ਦੀਵਾਰ ਬਣੀ।
ਦੱਸੋ। ਕਿੱਥੇ?
ਉਹ ਕਪੂਰੀ ਦਾ ਪੈਟਰੋਲ ਪੰਪ।
ਕਿਆ ਡੇਟ ਨਾਲ ਗੱਲ ਕਰਨੀ? ਚੌਵੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੈਂ ਇਸ ਦਫ਼ਤਰ ਜੁਆਇਨ ਕੀਤਾ, ਉਹ ਤੋਂ ਬਾਅਦ ਇੱਕ ਵੀ ਇਨਕਰੋਚਮੈਂਟ ਵਧੀ ਨਹੀਂ ਹੋਊਗੀ, ਘਟੀ ਹੋਊਗੀ, ਠੀਕ ਹੈ? ਜਦੋਂ ਜਦੋਂ ਅਸੀਂ ਇਹ ਕੰਮ ਸਟਾਰਟ ਕੀਤਾ, ਪਹਿਲਾਂ ਤੁਸੀਂ ਹੌਲੀ ਕਰੋ। ਦੋ ਮਹੀਨੇ ਪਹਿਲੇ ਦੁਕਾਨਾਂ ਬਣਾਈਆਂ ਜੈਸੇ ਕੋ ਤੈਸਾ। ਫਿਰ ਇੱਥੇ ਵੀ ਏਦਾਂ ਹੋਣੀ, ਇੱਥੇ ਵੀ ਇਹੋ ਜਿਹੀ ਹੋਣੀ। ਫਿਰ ਇਹ ਯੂਪੀ ਨਹੀਂ ਹੈਗਾ, ਇਹ ਯੂਪੀ ਨਹੀਂ ਹੈਗਾ, ਪੰਜਾਬ ਹੈ, ਪੰਜਾਬ ਹੈ, ਇਹ ਯੂਪੀ ਨਹੀਂ ਹੈਗਾ। ਫਿਰ ਯੂਪੀ ਨਹੀਂ ਹੈਗਾ। ਫਿਰ ਜੇ ਤੁਸੀਂ ਸੋਚਦੇ ਡਿਪਾਰਟਮੈਂਟ ਨੂੰ ਗੁੰਮਰਾਹ ਕਰਕੇ, ਡਿਪਾਰਟਮੈਂਟ ਨੂੰ ਦਿਮਾਗ ਪ੍ਰੈਸ਼ਰਾਈਜ਼ ਕਰਕੇ ਗਲਤ ਕੰਮ ਕਰ ਲਓਗੇ, ਤੁਸੀਂ ਡਿਪਾਰਟਮੈਂਟ ਦੀ ਹੀ ਗੱਲ ਕਰ।
ਪੈਸੇ ਮੰਗੇ ਬੰਦੇ ਕੋਲ।
ਡਿਪਾਰਟਮੈਂਟ ਗੁੰਮਰਾਹ ਕਰਦਾ ਪਿਆ, ਡਿਪਾਰਟਮੈਂਟ
ਕਦੋਂ ਮੰਗੇ? ਲੈ ਕੇ ਆਓ।
ਕਹਿੰਦਾ ਚੌਵੀ ਫੁੱਟ ਜਗ੍ਹਾ ਹੈ, ਚੌਵੀ ਫੁੱਟ ਦੇ ਹਿਸਾਬ ਨਾਲ ਪੈਸੇ ਲਾਵਾਂਗੇ।
ਇੱਕ ਮਿੰਟ।
ਮੂੰਹ ਤੇ ਕਹਿੰਦਾ ਮੈਂ ਤੂੰ ਮੈਨੂੰ ਕਹਿੰਦਾ ਆ ਲਿਆਓ ਫਿਰ ਤਾਂ ਲਿਆਓ, ਕਹਿੰਦਾ ਆ ਚੌਵੀ ਫੁੱਟ ਅੰਦਰ ਜਾਂਦੀ ਵੀ ਜਗ੍ਹਾ।
ਜੋ ਐਫੀਡੇਵਿਟ ਦੇਣਾ
ਦੇਣਾ ਤੇ ਇੱਥੇ ਦੇਣਾ ਹੈ, ਇੱਥੇ ਤੈਨੂੰ ਇੱਥੇ ਦੇਣਾ ਹੈ, ਇੱਥੇ ਦੇਣਾ ਹੈ। ਤੇਰੇ ਦਫ਼ਤਰ ਦੇ ਨੂੰ ਹੱਥ ਜੋੜੇ, ਤੇਰੇ ਹੱਥ ਜੋੜੇ, ਤੇਰੇ ਹੱਥ ਜੋੜੇ,
ਚਾਚੀ ਤਗੜੇ ਗੁਰਦੁਆਰੇ
ਤੇਰੇ ਹੱਥ ਜੋੜੇ। ਕਹਿੰਦਾ ਪੰਦਰਾਂ ਹਜ਼ਾਰ ਰੁਪਇਆ ਕਹਿੰਦਾ ਲੈਣਾ ਸਿਰਫ ਮੈਂ ਪੰਦਰਾਂ ਹਜ਼ਾਰ। ਮੇਰਾ ਉਹਦਾ ਦੇਖ, ਕਹਿੰਦਾ ਉਹਦਾ ਦੇਖ ਰਿਹਾ, ਤੇਰਾ ਉਹਦਾ ਤੇਰਾ ਉਹਦਾ ਦੇਖ ਕੇ ਆਵਾਂਗੇ, ਤੇਰਾ ਉਹਦਾ ਦੇਖਾਂਗੇ, ਤੇਰਾ ਉਹਦਾ ਦੇਖਾਂਗੇ ਉਹਦਾ।
ਗੱਲ ਪਤਾ ਕੀ ਹੈ?
मैं वहाँ मौके पे गया तो काफ़ी लोग इकट्ठे हुए वहाँ वैसे, जबकि इतना कोई ऐसा वो नहीं था, ये तो रूटीन मैटर है। हमारे एस डी ओ सामान साइटें देखते हैं, उनके ड्यूटी लगाई आगे जे ई के जो बेलदार इंचार्ज हैं, जो भी इंक्रोचमेंट होती है उसको हम नोटिस दे देते हैं। पहले एक नोटिस देते हैं, फिर दो देते हैं, तीन देते हैं, कई बार फ़ोन भी कर देते हैं, भाई अपने दायरे में इसको कर लें। तो नहीं कोई मानता तो फिर उसके लिए टीम भेजनी पड़ती है, अदरवाइज ऐसे तो शहर के रीजन सारे कवर हो जाएगा अगर ऐसा एक्टिविटी ना करें तो। वहाँ पे जो मैं देखा, उन्होंने कुछ अवैध बढ़ाया हुआ था कि वो वैसे गर्म ज़्यादा हो गए लोग अननेसेसरी, तो उन्होंने एक्सेप्ट कर लिया भी अपना तोड़ के ठीक करेंगे इसको। अभी नया कब्जा हम किसी को नहीं करते।
तो सर वो तोड़ रहे हैं?
उन्होंने मानना भाई हम कर लेंगे इसको ठीक, तो उसके बाद फिर दोबारा राउंड लाएंगे, नहीं करेगा तो फिर जाएंगे।
तो सर उनका ये मानना था कि जो नजायज़ कब्जे हुए हैं एक लाइन से शुरू करके आखिर तक ख़त्म करो, हमें एतराज़ नहीं है।
नहीं नहीं, हमने कहा भी जो एक लाइन दायरा लगा हुआ ऑलरेडी पुराना, उससे आगे ना बढ़े। उसके बाद तो एक्चुअल मेजरमेंट से पता लगा कौन कितना आगे कौन पीछे, पर एक जो पुराना हाशिया चला आ रहा उसको कोई डिस्टर्ब ना करे। हमारा मेन मोटिव तो यही होता है।
तो सर अगर वो खुद नहीं हटाते तो फिर आपकी कार्रवाई फिर शुरू होगी?
नहीं, वो तो वो देखो जो डिपार्टमेंटली एक्शन बनेगा वो तो लिया जाएगा, कोई भी अच्छा उसमें।
ਸਰ, ਅੱਜ ਇੱਕ ਅਵੈਧ ਕਬਜ਼ਾ ਹਟਵਾਉਣ ਗਏ ਸੀ ਤੁਸੀਂ, ਕਾਫੀ ਗਰਮਾ ਗਰਮ ਬਹਿਸ ਹੋ ਗਈ।
ਹਾਂਜੀ।
ਮੁੱਦਾ ਕਿਆ ਹੈ?
ਇਹਨਾਂ ਜੀ ਇੱਕ ਸ਼੍ਰੀਮਤੀ ਸੀਮਾ ਮਹਿਣ ਦੇ ਨਾਂ ਤੇ, ਸੀਮਾ ਮਹਿਣ ਸੀਮਾ ਮਹਿਣ ਦੇ ਨਾਂ ਤੇ ਇੱਕ ਕੋਈ ਸ਼ੋਰੂਮ ਹੈਗਾ, ਜਿਹੜੀ ਉੱਥੇ ਕੰਸਟਰਕਸ਼ਨ ਚੱਲ ਰਹੀ ਸੀਗੀ।
ਸੁਨੀਤਾ ਜੀ।
ਉਹਨਾਂ ਨੇ ਨਵੀਂ ਕੰਸਟਰਕਸ਼ਨ ਸ਼ੁਰੂ ਕੀਤੀ ਹੈ, ਜੋ ਕਿ ਬੀ ਬੀ ਐਮ ਬੀ land ਦੇ ਵਿੱਚ ਉਹ ਬੰਦੇ ਇਹ ਆਪਣੀ ਕੰਸਟਰਕਸ਼ਨ ਕਰ ਰਹੇ ਸੀਗੇ, ਅਤੇ ਉਹਨਾਂ ਨੂੰ ਆਪਾਂ ਜੋ ਸਾਡਾ ਪ੍ਰੋਸੀਜਰ ਹੈਗਾ ਹੈ, ਤਿੰਨ ਨੋਟਿਸਾਂ ਰਾਹੀਂ ਪਹਿਲਾਂ ਦੱਸਿਆ।
ਠੀਕ।
ਫਸਟ ਨੋਟਿਸ ਉਨੱਤੀ ਛੇ ਦੋ ਹਜ਼ਾਰ ਚੌਵੀ ਨੂੰ ਆਪਾਂ ਉਹਨਾਂ ਦੇ ਭੇਜਿਆ ਸੀਗਾ ਅਤੇ ਉਹਨਾਂ ਨੇ ਰਿਸੀਵ ਨਹੀਂ ਕੀਤਾ। ਉਹਨਾਂ ਦੀ ਦੀਵਾਰ 'ਤੇ ਚਿਪਕਾ ਕੇ ਸਾਡੇ ਬੰਦਿਆਂ ਨੇ ਉੱਥੇ ਜੋ ਵੀ ਹੈਗਾ ਉਹਦੀ ਕਾਰਵਾਈ ਕਰਕੇ ਆਏ ਆ, ਉਹਦੀ ਫੋਟੋਗ੍ਰਾਫੀ ਕਰਕੇ ਆ ਗਏ ਆ।
ਹੂੰ ਹੂੰ
ਅਤੇ ਐਵੇਂ ਸੈਕਿੰਡ ਨੋਟਿਸ ਅਤੇ ਐਵੇਂ third notice, after three notice ਉਹ ਬੰਦੇ ਦੇ ਅੱਜ ਫਿਰ ਪੁਲਿਸ ਪ੍ਰੋਟੈਕਸ਼ਨ ਨੂੰ ਨਾਲ ਲੈ ਕੇ ਆਪਾਂ ਢਾਣ ਗਏ ਸੀਗੇ। ਇੰਨੀ ਗੱਲ ਹੋਈ ਹੈ ਅਤੇ ਉੱਥੇ ਜਦੋਂ ਗਏ ਆ ਤਾਂ ਤੁਸੀਂ ਮੀਡੀਆ ਦਾ ਸਾਰਾ ਉੱਥੇ ਸੀਗਾ ਹੀ ਹਾਜ਼ਰੀ ਦੇ ਵਿੱਚ ਤੁਹਾਡੀ ਦੇ ਵਿੱਚ। ਗਰੁੱਪ ਆਫ ਪੀਪਲਸ ਨੇ ਕਾਫੀ ਜ਼ਿਆਦਾ ਪੈਨਿਕ ਕ੍ਰੀਏਟ ਕੀਤਾ ਉੱਥੇ ਜਿਹੜਾ ਮਾਹੌਲ ਹੈ, ਅਤੇ ਸਾਡੇ ਡਿਪਾਰਟਮੈਂਟ ਦੇ ਉੱਤੇ ਕੋਈ ਬਹੁਤ ਗਲਤ ਬੇਬੁਨਿਆਦ ਜਿਹੜੇ ਇਲਜ਼ਾਮ ਵੀ ਲਗਾਏ ਹੈ।
ਸਰ, ਇੱਕ ਉਹਨਾਂ ਨੇ ਜਿਹੜਾ ਮੇਨ ਆਰੋਪ ਇਹ ਸੀਗਾ ਕਿ ਤੁਸੀਂ ਪੈਸੇ ਡਿਮਾਂਡ ਕੀਤੀ ਹੈ।
ਹਾਂਜੀ ਹਾਂਜੀ, ਕਿਹਾ ਉਹਨਾਂ ਨੇ ਇਹ ਗੱਲ, ਬਟ ਮੈਨੂੰ ਇਹ ਗੱਲ ਦਾ ਜਵਾਬ ਮੈਂ ਇਹੀ ਦੇਵਾਂਗਾ, ਇਹ ਬੇਬੁਨਿਆਦ ਗੱਲਾਂ ਨੇ। ਉਨੱਤੀ ਛੇ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੂੰ ਫਸਟ ਨੋਟਿਸ ਹੈਗਾ। ਅੱਜ ਡੇਟ ਤੁਸੀਂ ਦੇਖ ਲਓ ਕਿੰਨੀ ਹੋ ਗਈ ਹੈ ਜੀ, ਚੌਵੀ ਜੁਲਾਈ ਦੋ ਹਜ਼ਾਰ ਚੌਵੀ।
ਹੂੰ
ਅਤੇ ਅੱਜ ਜਦੋਂ ਉਹਨਾਂ ਦੇ ਉੱਥੇ ਡਿਪਾਰਟਮੈਂਟ ਆਪਣੀ ਮਸ਼ੀਨਰੀ ਅਤੇ ਪੁਲਿਸ ਫੋਰਸ ਦੇ ਸਹਿਤ ਗਿਆ, ਉਸ ਸਮੇਂ ਹੀ ਇਹ ਗੱਲ ਕਿਉਂ ਬਾਹਰ ਆਈ? ਇਹ ਅਸੀਂ ਸਾਰੇ ਜਾਣੀ ਜਾਣ ਇਸ ਗੱਲ ਤੋਂ।
ਹੂੰ
ਉਨੱਤੀ ਛੇ ਤੋਂ ਲੈ ਕੇ ਚੌਵੀ ਛੇ ਦੇ ਵਿੱਚ ਜਿੰਨਾ ਵੀ ਸਮਾਂ, ਚੌਵੀ ਸੱਤ ਤੱਕ ਜਿੰਨਾ ਵੀ ਸਮਾਂ ਸੀਗਾ, ਇਸ ਸਮੇਂ ਦੌਰਾਨ ਅਗਰ ਮੈਂ ਇਹੋ ਜਿਹੀ ਕੋਈ ਡਿਮਾਂਡ ਕੀਤੀ ਹੁੰਦੀ ਉਹਨਾਂ ਕੋਲੋਂ ਤਾਂ ਉਹ ਕੰਪਲੇਂਟ ਕਿਉਂ ਨਹੀਂ ਕੀਤੀ ਉਹਨਾਂ ਨੇ? ਇਹ ਉਹਨਾਂ ਤੋਂ ਕਿਰਪਾ ਕਰਕੇ ਇੱਕ ਸਵਾਲ ਤੁਹਾਡੇ ਜ਼ਰੀਏ ਮੈਂ ਵੀ ਪੁੱਛਣਾ ਚਾਹੂੰਗਾ। ਅਤੇ ਇਹਦਾ ਬਿਲਕੁਲ ਜੀ ਨਜਾਇਜ਼ ਕਬਜ਼ਾ ਹੈ, ਅਤੇ ਜੇ ਹੁਣ ਇਹਦੇ ਉੱਤੇ ਅੱਗੇ ਅਸੀਂ ਇਹਨਾਂ ਨੇ ਨਹੀਂ ਹਟਾਇਆ ਤਾਂ ਦੁਬਾਰਾ ਫਿਰ ਐਕਸ਼ਨ ਲਵਾਂਗੇ, ਜੋ ਅੱਜ ਉੱਥੇ ਹੋ ਹੋਇਆ ਹੀ ਹੈ।
ਇਹ ਸਰ, ਉਹ ਵਾਕਈ ਨਜਾਇਜ਼ ਕਬਜ਼ਾ ਹੈ? ਜਿਹੜੀ ਉਹ ਜਗ੍ਹਾ ਖਾਲੀ ਪਈ, ਜਿਹੜੀ ਜਗ੍ਹਾ ਖਾਲੀ ਪਈ, ਹਾਂ, ਜਿਹੜਾ ਤੁਸੀਂ ਦੱਸਦੇ ਸੀ ਪਹਿਲਾਂ ਉੱਧਰ ਮੈਂ ਹਾਂਜੀ।
ਹਾਂਜੀ, ਇਸ ਤੋਂ ਪਹਿਲਾਂ ਵੀ ਮੈਂ ਇੱਥੇ ਇਹ ਦੱਸਣਾ ਚਾਹਾਂਗਾ ਕਿ ਮੈਂ ਮਿਤੀ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਇੱਥੇ ਜੁਆਇਨ ਕੀਤਾ ਸੀਗਾ ਇਸ ਦਫ਼ਤਰ ਦੇ ਵਿੱਚ। ਇਸ ਦਫ਼ਤਰ ਦੇ ਵਿੱਚ ਜੁਆਇਨ ਕਰਨ ਉਪਰੰਤ ਮੇਰੇ ਵੱਲੋਂ ਆਪਦੀ ਟੀਮ ਦੀ ਮਦਦ ਦੇ ਨਾਲ ਇੱਕ ਸੌ ਪੰਤਾਲੀ ਏਕੜ ਜ਼ਮੀਨ ਪਿੰਡ ਅਗੰਮਪੁਰ, ਤਹਿਸੀਲ ਅਨੰਦਪੁਰ ਸਾਹਿਬ ਵਿਖੇ ਬੀ ਬੀ ਐਮ ਬੀ ਦੀ ਛੁਡਵਾਈ ਗਈ ਹੈ। ਇੱਕ ਸੌ ਅਠਾਸੀ ਏਕੜ ਜ਼ਮੀਨ ਜਿਹੜੀ ਫਾਈਂਡ ਆਊਟ ਕੀਤੀ ਹੈ ਰਾਏਪੁਰ ਪਿੰਡ ਦੇ ਵਿੱਚ, ਠੀਕ ਹੈ, ਉਹਦੀ ਨਿਸ਼ਾਨਦੇਹੀ ਜਲਦ ਹੋਣ ਜਾ ਰਹੀ ਹੈ, ਠੀਕ ਹੈ।
ਹੂੰ ਹੂੰ
ਅਤੇ ਅਗਰ ਅਸੀਂ ਇਹੋ ਜਿਹੀਆਂ ਕਾਰਵਾਈਆਂ ਕਰਨੀਆਂ ਹੁੰਦੀਆਂ ਤਾਂ ਇਹ ਉੱਨੀ ਫੁੱਟ ਬਾਏ ਜਿੰਨਾ ਵੀ ਉਹਨਾਂ ਦੀ ਡਿਮੈਂਸ਼ਨ ਇਹਦੇ ਵਿੱਚ ਆਉਂਦੀ ਹੈ, ਤਾਂ ਇਹਨਾਂ ਤੋਂ ਪੈਸੇ ਦੀ ਡਿਮਾਂਡ ਨਾ ਕਰਦੇ।
ਪ੍ਰਸ਼ਾਸਨ ਸਵੇਰੇ ਹੀ ਮੈਨੂੰ ਦਸ ਵਜੇ ਤੋਂ ਵੀ ਪਹਿਲੇ ਕਰਨ ਮਹਿਣ ਦਾ ਫੋਨ ਆ ਗਿਆ ਕਿ ਜੇਸੀਬੀ ਲੈ ਕੇ ਉਹਨਾਂ ਦਾ ਸ਼ੋਰੂਮ ਢਾਣ ਦੇ ਲਈ ਆ ਗਏ। ਮੈਂ ਸੰਬੰਧਿਤ ਜੇਈ ਦੇ ਬਾਰੇ 'ਚ ਪੁੱਛਿਆ, ਜੋ ਕਹਿੰਦੇ ਕਿ ਜੇਈ ਸਾਹਿਬ ਆਏ ਹੈ। ਮੈਂ ਕਿਹਾ ਮੇਰੀ ਗੱਲ ਕਰਾ ਦਿਓ। ਜੇਈ ਇੰਨਾ ਗਰਮ ਮਿਜਾਜ ਸੀ, ਕਹਿੰਦਾ ਜੀ ਮੈਂ ਕਿਸੇ ਨਾਲ ਗੱਲ ਨਹੀਂ ਕਰਨੀ। ਅਗਰ ਮੇਰੇ ਨਾਲ ਫੋਨ ਪਰ ਗੱਲ ਕਰ ਦਿੰਦਾ ਔਰ ਸਾਰੀ ਗੱਲ ਡਿਟੇਲ 'ਚ ਦੱਸ ਦਿੰਦਾ, ਹੋ ਸਕਦਾ ਐਡਾ ਗਰਮਾ ਗਰਮੀ ਦਾ ਮਾਹੌਲ ਨਾ ਹੋਵੇ। ਮੈਂ ਆਇਆ, ਈਵਨ ਆ ਕੇ ਮੈਂ ਉਹਨੂੰ ਦੱਸਿਆ ਕਿ ਵੀ ਮੈਂ ਕੌਣ ਹੈ, ਤੇ ਤਦ ਵੀ ਉਹਨੇ ਬਹੁਤ ਦੇਰ ਬਾਅਦ ਜਦੋਂ ਮੈਂ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਕਿ ਵੀ ਤੁਸੀਂ ਜਨਤਾ ਦੇ ਅਫਸਰ ਹੋ, ਤੁਸੀਂ ਪਬਲਿਕ ਦੇ ਪਬਲਿਕ ਮੈਨ ਹੋ, ਤੁਸੀਂ ਗਵਰਨਮੈਂਟ ਸਰਵੈਂਟ ਹੋ, ਜਨਤਾ ਦੇ ਸੇਵਾਦਾਰ ਹੋ, ਤੁਹਾਨੂੰ ਆਪਣਾ ਨਾਮ ਦੱਸਣਾ ਜ਼ਰੂਰ ਪਏਗਾ, ਤਦ ਜਾ ਕੇ ਉਹਨੇ ਕਿਹਾ ਕਿ ਮੇਰਾ ਨਾਮ ਗੁਰਪ੍ਰੀਤ ਸਿੰਘ। ਉਸ ਤੋਂ ਬਾਅਦ ਉਹ ਕਹਿੰਦੇ ਕਿ ਚਲੋ ਡਿਪਟੀ ਚੀਫ ਸਾਹਿਬ ਨਾਲ ਗੱਲ ਕਰ ਲਓ। ਮੈਂ ਕੰਬੋਜ ਸਾਹਿਬ ਨਾਲ ਵੀ ਗੱਲ ਕੀਤੀ। ਕੰਬੋਜ ਸਾਹਿਬ ਦੇ ਨਾਲ ਇਸ ਵਿਸ਼ੇ ਤੇ ਪਹਿਲੇ ਵੀ ਸਤਲੁਜ ਸਦਨ ਸੁਭਾਸ਼ ਸ਼ਰਮਾ ਜੀ, ਜੋ ਸਾਡੇ ਇੱਥੋਂ ਦੇ ਲੋਕ ਸਭਾ ਦੇ ਜਨਪ੍ਰਤੀਨਿਧੀ ਹੈ ਔਰ ਸਾਡੇ ਬੀਜੇਪੀ ਦੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਹੈ, ਉਹਨਾਂ ਦੇ ਸਾਹਮਣੇ ਵੀ ਗੱਲ ਹੋ ਚੁੱਕੀ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਕੋਈ ਗੱਲ ਨਹੀਂ ਜੀ, ਆਪਾਂ ਨਹੀਂ ਕਰਾਂਗੇ। ਪਰ ਲੇਕਿਨ ਅੱਜ ਜਦੋਂ ਸਵੇਰੇ ਮੈਨੂੰ ਕਰਨ ਮਹਿਣ ਦਾ ਫੋਨ ਗਿਆ, ਬੜੀ ਹੈਰਾਨੀ ਹੋਈ ਉਸ ਵੇਲੇ। ਔਰ ਮੈਂ ਇਮੀਡੀਏਟਲੀ ਜਦੋਂ ਜੇਈ ਨੇ ਫੋਨ ਪਰ ਗੱਲ ਕਰਨ ਤੋਂ ਮਨਾ ਕੀਤਾ, ਮੈਂ ਇਕੱਲਾ ਹੀ ਡਰਾਈਵਰ ਨੂੰ ਫਟਾਫਟ ਕਿਹਾ ਕਿ ਵੀ ਚੱਲ ਗੱਡੀ ਕੱਢ, ਔਰ ਮੈਂ ਦੌੜ ਕੇ ਆ ਗਿਆ। ਮੇਰੇ ਕਿਸੇ ਘਰ ਦੇ ਵੀ ਵਿਅਕਤੀ ਨੂੰ ਪਤਾ ਨਹੀਂ ਕਿ ਮੈਂ ਕਿੱਥੇ ਹਾਂ। ਸੋ ਇਸ ਕਰਕੇ ਕਿ ਵੀ ਕਾਰਜਕਰਤਾ ਨਾਲ ਸਿਰਫ ਇਸ ਕਰਕੇ ਕਿ ਉਹ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਹੈ, ਐਸਡੀਓ ਮਾਨ, ਕਿਆ ਨਾਮ ਹੈ ਜੀ, ਕੰਗ ਕੰਗ ਐਸਡੀਓ ਕੰਗ ਆਏ ਔਰ ਕਹਿਣ ਲੱਗੇ ਕਿ ਇਹ ਬੀਜੇਪੀ ਦਾ ਕਾਰਕੁਨ ਹੈ, ਮੈਂ ਇਸ ਕਰਕੇ ਢਾਣੀ ਢਾਣੀ ਹੈ। ਔਰ ਉਹਨੇ ਇੱਕ ਵਾਰ ਨਹੀਂ ਕਈ ਵਾਰ ਇਹ ਗੱਲ ਰਿਪੀਟ ਕੀਤੀ ਕਿ ਵੀ ਬੀਜੇਪੀ ਕਰਕੇ ਮੈਂ ਢਾਹ ਰਿਹਾ। ਅਸੀਂ ਕਿਹਾ, ਬਾਕੀ ਸਾਥੀਆਂ ਨੇ ਵੀ ਕਿਹਾ ਕਿ ਬਈ ਬਾਕੀ ਜਗ੍ਹਾ ਵੀ ਇਨਕਰੋਚਮੈਂਟ ਹੋਈ ਹੈ, ਤੁਸੀਂ ਇੱਕ ਵਾਢੇ ਤੇ ਕਰੋ, ਇੱਕ ਵਿੱਚੋਂ ਆ ਕੇ ਇੱਧਰ ਵੀ ਛੱਡ ਕੇ ਇੱਧਰ ਵੀ ਛੱਡ ਕੇ ਇੱਕ ਵਿਅਕਤੀ ਵਿਸ਼ੇਸ਼ ਪਰ ਕਿਉਂ ਇਨਕਰੋਚਮੈਂਟ ਦਾ ਕਰਕੇ ਕਰ ਰਹੇ ਹੋ? ਤੁਸੀਂ ਇੱਕ ਵਾਢੇ ਤੋਂ ਸ਼ੁਰੂ ਕਰੋ, ਇੱਕ ਪਾਸੇ ਤੋਂ ਸ਼ੁਰੂ ਕਰੋ, ਜਿਹਨੇ ਇਨਕਰੋਚਮੈਂਟ ਕੀਤੀ ਹੈ ਉਹਨੂੰ ਹਟਾਓ, ਅਸੀਂ ਨਹੀਂ ਰੋਕਾਂਗੇ। ਪਰ ਈਵਨ then ਵੀ ਉਹ ਜਿੱਦ ਰਹੇ ਔਰ ਕੰਬੋਜ ਸਾਹਿਬ ਨੇ ਆ ਕੇ ਗੱਲ ਸੰਭਾਲੀ। ਪਰ ਲੇਕਿਨ ਜੋ ਮਿਸਟਰ ਕੰਗ ਸੀਗੇ ਉਸ ਦਾ ਵਤੀਰਾ, ਕਿਉਂਕਿ ਉਹਨੇ ਪਹਿਲੇ ਇਹਨਾਂ ਤੋਂ ਪੈਸੇ ਵੀ ਮੰਗੇ ਕਿ ਮੇਰਾ ਐਸਡੀਓ ਦਾ ਸਟੇਟਸ ਹੈ, ਮੇਰਾ ਕੱਦ ਕਾਠ ਲੰਬਾ ਹੈ, ਮੇਰੇ ਹਿਸਾਬ ਨਾਲ ਪੈਸੇ ਦਿਓ। ਔਰ ਇਸ ਗੱਲ ਦੇ ਵਾਸਤੇ ਮਹਿਣ ਪਰਿਵਾਰ ਐਫੀਡੇਵਿਟ ਦੇਣ ਨੂੰ ਵੀ ਤਿਆਰ ਹੈ। ਔਰ ਇਹ ਗੱਲ ਅਸੀਂ ਹਾਈ ਕਮਾਂਡ ਦੇ ਧਿਆਨ 'ਚ ਵੀ ਲਿਆਵਾਂਗੇ, ਖੱਟਰ ਜੀ ਦੇ ਧਿਆਨ 'ਚ ਵੀ ਲਿਆਵਾਂਗੇ ਔਰ ਹੋਰ ਉੱਚ ਅਧਿਕਾਰੀਆਂ ਦੇ ਧਿਆਨ 'ਚ।
ਸਰ, ਉਹ ਕਹਿੰਦੇ ਵੀ ਤੁਸੀਂ ਰਾਜਨੀਤੀ ਦਬਾਅ ਬਣਾ ਰਹੇ ਹੋ।
ਰਾਜਨੀਤਿਕ ਦਬਾਅ ਅਸੀਂ ਇ- ਇਸ ਕਰਕੇ ਬਣਾ ਰਹੇ ਹਾਂ ਕਿ ਜਦੋਂ ਉਹਨਾਂ ਨੇ ਪਾਰਟਿਕੂਲਰਲੀ ਇਹ ਗੱਲ ਕਹੀ ਕਿ ਕਰਨ ਮਹਿਣ ਬੀਜੇਪੀ ਦਾ ਬੰਦਾ ਹੈ, ਉਹ ਤੁਸੀਂ ਕੈਪਚਰ ਵੀ ਕੀਤਾ ਹੋਣਾ, ਉਹਨੇ ਇੱਕ ਵਾਰ ਨਹੀਂ ਕਈ ਵਾਰ ਬੋਲਿਆ। ਔਰ ਅ, ਜਦੋਂ ਕਰਨ ਮਹਿਣ ਬੀਜੇਪੀ ਦਾ ਵਰਕਰ ਹੈ, ਉਹਨੂੰ ਇਕੱਲੇ ਨੂੰ ਇੱਥੇ ਉਸ ਤੇ ਨੋਇੰਗਲੀ ਆ ਕੇ ਇਨਕਰੋਚਮੈਂਟ ਉਹਦੀ ਜੋ ਨਹੀਂ ਹੈ ਉਹਨੂੰ ਢਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਨਾਂ ਇਨਕਰੋਚਮੈਂਟ ਤੇ। ਜਿਨ੍ਹਾਂ ਨੇ ਇਨਕਰੋਚਮੈਂਟ ਕੀਤੀ ਹੈ, ਉਹ ਉਹਨਾਂ ਨੂੰ ਕਿਸੇ ਨੂੰ ਆਮ ਆਦਮੀ ਪਾਰਟੀ ਦੀ ਸ਼ੈ, ਕਿਸੇ ਨੂੰ ਕਿਸੇ ਹੋਰ ਪਾਰਟੀ ਦੀ ਸ਼ੈ, ਉੱਥੇ ਜਾ ਨਹੀਂ ਰਹੇ। ਤਦ ਅਸੀਂ ਬੀਜੇਪੀ ਹੋਣ ਦੇ ਨਾਤੇ ਅਸੀਂ ਆਪਣੇ ਕਾਰਜਕਰਤਾ ਵਾਸਤੇ
ਤੇ ਸਰ, ਹੁਣ ਕੀ ਕਦਮ ਹੋਊਗਾ ਅਗਲਾ? ਕਿਉਂਕਿ ਉਹ ਤਾਂ ਕਹਿ ਕੇ ਢਾਣਾ ਹੀ ਢਾਣਾ ਹੈ।
ਬਿਲਕੁਲ ਨਹੀਂ ਜੀ ਢਾਹ ਸਕਦੇ। ਇਸ ਗੱਲ ਦਾ ਮੈਂ ਅਹ, ਮਹਿਣ ਪਰਿਵਾਰ ਨੂੰ ਔਰ ਤੁਹਾਡੀ ਸਾਰੀ ਪ੍ਰੈਸ ਦੇ ਮਾਧਿਅਮ ਦੇ ਨਾਲ ਪ੍ਰਸ਼ਾਸਨ ਨੂੰ ਇਹ ਦੱਸ ਦੱਸ ਦੇਣਾ ਚਾਹੁੰਦਾ ਕਿ ਜਦੋਂ ਤੱਕ ਇੱਥੋਂ ਦੇ ਲੋਕ ਸਭਾ ਦੇ ਜਨ ਪ੍ਰਤੀਨਿਧੀ ਸੁਭਾਸ਼ ਸ਼ਰਮਾ ਹੈ, ਜਦੋਂ ਤੱਕ ਇਸ ਪਾਰਟੀ ਦੇ ਪ੍ਰਦੇਸ਼ ਪ੍ਰਧਾਨ ਸੁਨੀਲ ਜਾਖੜ ਹੈ, ਜਦੋਂ ਤੱਕ ਸਾਡੇ ਇਸ ਪਾਵਰ ਵਿੰਗ ਦੇ ਪ੍ਰਧਾਨ ਊਰਜਾ ਮੰਤਰੀ ਮਨੋਹਰ ਲਾਲ ਖੱਟਰ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਔਰ ਦਾਸ ਇਸ ਵਿਧਾਨ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦਾ ਜਨ ਪ੍ਰਤੀਨਿਧੀ ਹੈ, ਕਿਸੇ ਮਾਈ ਦੇ ਲਾਲ ਦੀ ਤਾਕਤ ਨਹੀਂ ਕਿ ਇੱਧਰ ਨੂੰ ਤੱਕ ਜਾਵੇ।
ਓਕੇ।